ਉਹ ਬਹਿ ਗਈ।
ਬਾਈ, ਕਿੱਡੀ ਫੁੱਦੂ ਹੁੰਦੀ ਹੈ ਇਹ।
ਐਪਲ ਸਕੂਲ ਦੀ। ਐਪਲ ਸਕੂਲ ਦੀ ਵੈਨ ਆ ਬਈ ਆਹ, ਤੇ ਇੱਥੇ ਪਲਟ ਗਈ ਗੁਰਦੁਆਰੇ ਕੋਲੇ ਚੰਨੂ। ਉਹ ਜਵਾਕ ਬਚ ਗਏ, ਸੱਟ ਨਹੀਂ ਵੱਜੀ ਤੇ ਆਪਦੇ ਆਪਦੇ ਜਵਾਕ ਲੈ ਜਾਓ। 10 ਨੰਬਰ ਵੈਨ।
ਮੋਟੀਆਂ ਫੀਸਾਂ ਦੇ ਕੇ ਵੀ ਤੁਹਾਡੇ ਬੱਚੇ ਨਹੀਂ ਹੁਣ ਸੁਰੱਖਿਅਤ। ਮਾਮਲਾ ਐਪਲ ਸਕੂਲ ਲੰਬੀ ਦਾ। ਮੋਟੀਆਂ ਫੀਸਾਂ ਦੇ ਕੇ ਵੀ ਮਾਪੇ ਆਪਣੇ ਬੱਚਿਆਂ ਦੀ ਜ਼ਿੰਦਗੀ ਪ੍ਰਤੀ ਸੁਰੱਖਿਅਤ ਨਹੀਂ ਹਨ। ਜਦੋਂ ਤੱਕ ਬੱਚਾ ਘਰ ਨਹੀਂ ਪਹੁੰਚਦਾ, ਮਾਪਿਆਂ ਨੂੰ ਚਾਹ ਪਾਣੀ ਰੋਟੀ ਚੰਗਾ ਨਹੀਂ ਲੱਗਦਾ। ਚੰਗੇ ਭਵਿੱਖ ਲਈ ਮਾਪੇ ਆਪਣਾ ਕੈਰੀਅਰ ਦਾਅ ਉੱਤੇ ਲਾ ਕੇ ਆਪਣੇ ਬੱਚਿਆਂ ਨੂੰ ਮਹਿੰਗੇ ਸਕੂਲਾਂ ਵਿੱਚ ਪੜ੍ਹਾਉਂਦੇ ਹਨ। ਪਰ ਮਾਪਿਆਂ ਦੇ ਸਾਹ ਓਨੀ ਦੇਰ ਤੱਕ ਸੁੱਕੇ ਰਹਿੰਦੇ ਹਨ, ਜਿੰਨੀ ਦੇਰ ਤੱਕ ਬੱਚਾ ਘਰ ਨਹੀਂ ਪਹੁੰਚਦਾ। ਅਜਿਹੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਇੰਟਰਨੈਸ਼ਨਲ ਸਕੂਲ ਵੈਨ ਹਾਦਸੇ ਦਾ। ਐਪਲ ਇੰਟਰਨੈਸ਼ਨਲ ਸਕੂਲ ਦੀ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਜਾਣਕਾਰੀ ਦੇ ਮੁਤਾਬਕ ਵੈਨ ਨੂੰ ਚਲਾਉਣ ਵਾਲੇ ਡਰਾਈਵਰ ਨੂੰ ਸੁਣਨ ਦੀ ਬਹੁਤ ਸਮੱਸਿਆ ਸੀ ਅਤੇ ਉਹ ਤੇਜ਼ ਰਫ਼ਤਾਰ ਨਾਲ ਵੈਨ ਚਲਾ ਰਿਹਾ ਸੀ, ਜਿਸ ਕਰਕੇ ਵੈਨ ਪਲਟ ਗਈ। ਇਸ ਹਾਦਸੇ ਵਿੱਚ ਤਿੰਨ ਬੱਚੇ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਦੋਸ਼ ਹੈ ਕਿ ਵੈਨ ਤੋਂ ਬੱਚਿਆਂ ਨੂੰ ਬਚਾਉਣ ਤੋਂ ਬਾਅਦ ਸਕੂਲ ਪ੍ਰਬੰਧਕਾਂ ਵੱਲੋਂ ਵੈਨ ਨੂੰ ਸਕੂਲ ਦੀ ਬਿਲਡਿੰਗ ਦੇ ਪਿੱਛੇ ਖੜ੍ਹਾ ਕਰਕੇ ਉਸ ਤੇ ਲਿਖਿਆ ਸਕੂਲ ਦਾ ਨਾਮ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਪੱਤਰਕਾਰਾਂ ਨੇ ਸਕੂਲ ਪ੍ਰਬੰਧ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਹਾਦਸੇ ਨੂੰ ਵੱਡੀ ਗੱਲ ਨਾ ਦੱਸਿਆ, ਪਰ ਮਾਪਿਆਂ ਅਤੇ ਸਥਾਨਕ ਲੋਕਾਂ ਵਿੱਚ ਗੁੱਸਾ ਹੈ ਕਿ ਸਕੂਲ ਬੱਚਿਆਂ ਦੀ ਜਾਨ ਨਾਲ ਖੇਡ ਰਿਹਾ।
ਬਾਈ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਹਰਜੀਤ ਸਿੰਘ ਹੈ ਜੀ ਮੇਰਾ ਨਾਮ, ਚੰਨੂ ਦੇ ਰਹਿਣ ਵਾਲੇ ਜੀ ਅਸੀਂ।
ਅੱਛਾ, ਕੀ ਹੋਇਆ ਸੀ ਬਾਈ, ਸਕੂਲ ਵੈਨ ਤੇ ਹਾਦਸਾ ਹੋਇਆ ਇੱਥੇ ਕਹਿੰਦੇ ਅੱਜ?
ਹਾਂਜੀ, ਸਕੂਲ ਵੈਨ ਇੱਥੋਂ ਆਈ ਤੇ ਇੱਥੋਂ ਆਪਣੇ ਆਹ ਜਗ੍ਹਾ ਜਿਹੜੀ, ਆਹ ਜਗ੍ਹਾ ਤੋਂ ਇੱਥੋਂ ਬੋਲਟ ਤੋੜਤਾ ਜੀ ਪਹਿਲਾਂ ਉਹਨੇ, ਉੱਥੇ ਟਰਾਲੀ 'ਚ ਖੜੀ, ਉੱਥੇ ਵੱਜੀ। ਵੈਨ ਘੱਟੋ ਘੱਟ 60-70 ਦੀ ਸਪੀਡ ਤੇ ਹੋਣੀ ਹੈ ਤੇ ਗਾਂਹ ਜਾ ਕੇ ਪ੍ਰਾਇਮਰੀ ਸਕੂਲ ਦੇ ਗੇਟ ਕੋਲੇ ਜਾ ਕੇ ਰੁਕੀ ਹੈ। ਤੇ ਉੱਥੋਂ ਬੱਚੇ ਜੇ ਉਹ 1 ਮਿੰਟ ਰਹਿ ਗਿਆ, ਜੇ ਉਹਨਾਂ ਨੂੰ 1 ਮਿੰਟ ਪਹਿਲਾਂ ਛੁੱਟੀ ਹੋ ਜਾਂਦੀ ਤਾਂ ਉਹ ਬੱਚੇ ਰਗੜ ਦਿੰਦੀ। ਤੇ ਇੱਕ ਬੱਚੇ ਦੇ ਉਹ ਵੈਨ 'ਚ ਇੱਕ ਬੱਚੇ ਦਾ ਹੱਥ ਇੱਥੋਂ ਅੱਧਾ ਵੱਢਿਆ ਕੱਟਿਆ ਗਿਆ ਜੀ। ਤੇ ਬਹੁਤ ਮਾੜੀ ਵੈਨ, ਜਿਹੜੇ ਹਿਸਾਬ ਨਾਲ ਕੱਟੀ, ਮਾੜੇ ਨਾਲ ਹੀ ਵੈਨ ਟੁੱਟ ਗਈ ਸਾਰੀ। ਤੇ ਡਰਾਈਵਰ ਐਪਲ ਸਕੂਲ ਦੀ ਹੈ ਜੀ, ਸਾਰਿਆਂ ਤੋਂ ਮਹਿੰਗਾ ਸਕੂਲ ਹੈ ਤੇ ਬੱਚਿਆਂ ਤੋਂ ਫੀਸ ਲੈਂਦੇ ਆ ਸਾਰਿਆਂ ਨਾਲੋਂ ਵੱਧ, ਤੇ ਵੈਨਾਂ ਦੇ ਡਰਾਈਵਰ ਐਡੇ ਮਾੜੇ ਆ, ਗੱਲਾਂ ਛੱਡ ਦੋ।
ਕਿਹੜੇ ਸਕੂਲ ਦੀ ਵੈਨ ਸੀ?
ਉਹ ਤਾਂ ਮੈਂ ਇੱਕ ਇੱਕ ਬੱਚਾ ਹਰੇ ਮਾਪਿਆਂ ਦੇ, ਤੇ ਜੇ ਅੱਜ ਵੱਡਾ ਹਾਦਸਾ ਹੋਣੋਂ ਟਲ ਗਿਆ ਜੀ। ਇੱਕ ਬੱਚੇ ਦੇ ਸੱਟ ਲੱਗੀ ਹੈ ਤੇ ਬਾਕੀ ਬੱਚੇ ਹੋਰ ਦੂਜੇ ਵੀ ਜ਼ਖਮੀ ਹੋਏ ਆ।
ਕਿੰਨੇ ਜਵਾਕ ਜ਼ਖਮੀ ਹੋਏ ਟੋਟਲ?
ਜ਼ਖਮੀ ਤਿੰਨ ਜਵਾਕ ਟੋਟਲ ਜ਼ਖਮੀ ਹੋਏ ਆ। ਬੱਚੇ ਤਾਂ ਸੀਗੇ ਉਹ ਚ 12-13, ਕੁਛ ਬੱਚੇ ਲਾਹ ਚੁੱਕੀ ਸੀ ਉਹ।
ਤੇ ਇੱਕ ਬੱਚਾ ਸੀ, ਉਹ ਜ਼ਿਆਦਾ ਜ਼ਖਮੀ, ਉਹਦੀ ਬਾਂਹ ਤੇ।
ਲੈ ਕੇ ਕਿੱਥੇ ਗਏ ਫਿਰ?
ਉਹ ਬੱਚੇ ਨੂੰ ਬਠਿੰਡੇ ਲੈ ਕੇ ਆਈ। ਪਹਿਲਾਂ ਲੰਬੀ ਰੈਫਰ ਕੀਤਾ, ਲੰਬੀ ਵਾਲੇ ਨੇ ਬਠਿੰਡੇ ਰੈਫਰ ਕਰਤਾ ਜੀ ਉਹਨੂੰ।
ਸਵੱਟ ਤੇ ਲੈ ਕੇ?
ਹਾਂਜੀ, ਨਹੀਂ ਨਹੀਂ, ਇੱਥੋਂ ਲੋਕਲ ਗੱਡੀ ਆਈ, ਲੋਕਲ ਗੱਡੀ ਆਈ, ਉਸ ਤੇ ਲੈ ਕੇ ਆਈ।
ਕੀ ਮੰਗ ਕੀ ਕਰਦੇ ਹੋ? ਜਿਸ ਤਰ੍ਹਾਂ ਕਿੰਨੀ ਸਪੀਡ ਤੇ ਸੀ ਉਹ ਜਿਹੜੀ ਸਕੂਲ?
ਉਹ ਜੀ ਇੱਥੇ ਸਾਰੇ ਬੈਠੇ ਸੀ, ਘੱਟੋ ਘੱਟ ਵੀ 70 ਦੀ ਸਪੀਡ ਤੇ ਹੋਣੀ ਹੈ। ਤੇ ਆਹ ਵੀਡੀਓ ਤੁਹਾਡੀ ਜਿਹੜੀ ਆਪਾਂ ਵੈਨ ਤੁਸੀਂ ਦੇਖ ਚੁੱਕੇ ਹੋ, ਕਿਸ ਹਿਸਾਬ ਨਾਲ ਇਹ ਹਾਦਸਾ ਹੋਇਆ। ਤੇ ਮੰਗ ਅਸੀਂ ਇਹੀ ਕਰਦੇ ਹਾਂ ਵੀ ਸਾਡੇ ਮਾਪਿਆਂ ਦੇ ਇੱਕ ਇੱਕ ਬੱਚਾ ਹੈ, ਵੀ ਇਹ ਸਸਤੇ ਡਰਾਈਵਰ ਰੱਖ ਲੈਂਦੇ ਆ। ਉਹ ਡਰਾਈਵਰ ਦੀ ਫਿਰ ਇਨਕੁਆਇਰੀ ਕੀਤੀ, ਉਹਨੂੰ ਸੁਣਦਾ ਵੀ ਘੱਟ ਹੈ, ਭਲਾਂ ਦੀ ਉਹਦੀ ਇਨਕੁਆਇਰੀ ਕੀਤੀ ਜਾਵੇ। ਹਾਂਜੀ, ਉਹਨੂੰ ਸੁਣਦਾ ਵੀ ਘੱਟ ਹੈ। ਤੇ
ਉਹ ਕਹਿੰਦੇ ਕਿ ਫੋਨ ਦੇ ਉੱਪਰ ਵੀ ਲੱਗਿਆ ਹੋਇਆ ਸੀ।
ਹਾਂਜੀ, ਹਾਂ, ਉਹ ਫੋਨ ਦੇ ਉੱਪਰ, ਫੋਨ ਦੇ ਉਹਨਾਂ ਡਰਾਈਵਰ ਨੂੰ ਪੁੱਛਿਆ ਸੀ, ਉਹ ਕਹਿੰਦਾ ਕਿ ਐਪਲ ਸਕੂਲ ਚ ਫੋਨ ਆਇਆ ਵੀ ਆਪਾਂ ਦੂਜੀ ਵੈਨ ਦੇ ਬੱਚੇ ਛੱਡ ਕੇ ਆਉਣੇ ਆ, ਵੀ ਛੇਤੀ ਆ ਜਾ। ਮੈਂ ਆਖਿਆ ਵੀ ਤੂੰ ਇਹ ਬੱਚੇ ਥੋੜੀ ਮਾਰਨੇ ਆ, ਜੇ ਦੂਜੇ ਬੱਚੇ ਤੁਸੀਂ ਉਹ ਕਰਨੇ ਆ ਤਾਂ ਤੁਸੀਂ ਦੋ ਹੋਰ ਵੈਨ ਇੱਕ ਪਾਓ ਜੇ ਤੁਹਾਡੇ ਕੋਲ ਬੱਚੇ ਵੱਧ।
ਕੱਢੇ ਕਿੰਨੇ ਬਈ ਪਿੰਡ ਦੇ ਲੋਕਾਂ ਨੇ?
ਪਿੰਡ ਦੇ ਅਸੀਂ ਇੱਕ ਆ ਸੀਗਾ ਹੈਪੀ ਸਿੰਘ ਸੀ, ਇੱਕ ਮੁੰਡਾ ਸੀਗਾ ਭੂਰੀ ਸਿੱਖਾਂ ਦਾ। ਉਹ ਮੁੰਡੇ ਦੇ ਕੱਪੜੇ ਵੀ ਸਾਰੇ ਤੇ ਖੂਨ ਇਹਦੇ ਨਾਲ ਖੂਨ ਨਾਲ ਲਿਬੜ ਗਈ ਤੇ ਤਿੰਨ ਚਾਰ ਬੰਦਿਆਂ ਨੇ ਕੱਢਿਆ ਉਹਨੂੰ ਜੀ। ਤੇ ਵੈਨ ਮਗਰਲੇ ਪਾਸੋਂ ਸਾਰੀ ਟੁੱਟੀ ਹੋਈ ਹੈ ਜੀ।
ਅਸੀਂ ਗੁਰੂ ਘਰ ਲੈ ਗਏ ਗੁੜੀਆ ਨੂੰ, ਸਾਰੇ ਬੱਚਿਆਂ ਨੂੰ। ਉਹਨਾਂ ਨੂੰ ਹੈਪੀ ਨਾਮ ਹੈ ਮੇਰਾ ਜੀ।
ਬਾਈ, ਕੀ ਨਾਮ ਹੈ? ਪਹਿਲਾਂ ਨਾਮ ਦੱਸੋ। ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਹਾਦਸਾ ਹੋਇਆ?
ਹਾਦਸਾ ਜੀ ਬਹੁਤ ਬਚੇ ਅੱਜ ਬੱਚੇ ਬਹੁਤ ਜ਼ਖਮੀ ਹੋ ਜਾਣੇ ਸੀਗੇ। ਬਾਰ-ਬਾਰ ਬਚੇ ਨੇ, ਉਹ ਕੰਧ ਨਾ ਹੁੰਦੀ, ਉਹਨੇ ਮੋੜ ਲਈ, ਨਹੀਂ ਛੱਪੜ 'ਚ ਜਾਂਦੀ ਗੱਡੀ। ਹਾਂ, ਫਿਰ ਬੱਚਿਆਂ ਨੂੰ ਅਸੀਂ ਕੱਢ ਕੇ ਉੱਥੋਂ ਵੈਨ ਚੋਂ ਗੁਰੂ ਘਰ ਲਿਆਏ। ਗੁਰੂ ਘਰ ਉਹਨਾਂ ਨੂੰ ਪਾਣੀ ਪੂਣੀ ਪਿਆਇਆ ਬੱਚਿਆਂ ਨੂੰ ਕਿਤੇ ਦਾ।
ਸਕੂਲ ਦਾ ਪ੍ਰਿੰਸੀਪਲ ਜਾਂ ਮੌਕੇ ਤੇ ਕੋਈ ਆ ਅੱਛਾ, ਅੱਜ ਕਿੰਨੇ ਕੁ ਉਹਨਾਂ ਦੇ ਘਰਦਿਆਂ ਨੂੰ ਮੌਕੇ ਤੇ ਫੋਨ ਕੀਤੇ ਕਿ
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ। ਫੋਨ ਨਹੀਂ ਕਰ, ਬੱਚਿਆਂ ਨੇ ਕਰ ਲਿਆ ਸੀ। ਅਸੀਂ ਕਿਹਾ ਬੱਚੇ ਸਹੀ ਆ। ਇੱਕ ਮੁੰਡੇ ਜ਼ਿਆਦਾ ਸੱਟ ਸੀ, ਉਹਨੂੰ ਹੀ ਲੰਬੀ ਭੇਜ ਦਿੱਤੀ।
ਸ਼ੀਸ਼ੇ ਤੋੜ ਤੋੜ ਕੇ ਤੁਸੀਂ ਜਵਾਕ ਕੱਢੇ ਬਾਹਰ?
ਨਹੀਂ ਜੀ, ਬਾਰੀਆਂ ਟੁੱਟ ਹੀ ਗਈ ਸੀ, ਵੈਨ ਹੀ ਟੁੱਟ ਗਈ ਸੀ।
ਵੈਨ ਖਿੱਲਰ ਗਈ?
ਵੈਨ ਹੀ ਖਿੱਲਰ ਗਈ।
ਛੱਪੜ 'ਚ ਵੱਜਣ ਜੇਕਰ ਨਾ ਮੁੜਦੀ?
ਛੱਪੜ 'ਚ ਵੜ ਜਾਣੀ ਸੀਗੀ ਜੀ। ਹਾਂ। ਨਾ ਮੁੜਦੀ ਤਾਂ ਡਰਾਈਵਰ ਨੂੰ ਸੁਣਦਾ ਨਹੀਂਗਾ ਜੀ ਕਿਹੜਾ ਚਲਾਉਂਦਾ। ਤੇਜ਼ ਬਹੁਤ ਸੀ ਗੱਡੀ ਵੈਨ।
ਜੀ। ਹਾਂ। ਬੱਚੇ ਕਿੰਨੀ ਕੁ ਉਮਰ ਦੇ ਸੀ?
ਬੱਚੇ ਬਸ ਆਹੀ ਕੋਈ 16 ਸਾਲਾਂ ਦਾ, ਕੋਈ 17 ਸਾਲਾਂ ਦਾ, ਬਾ ਏਡੇ ਏਡੇ ਉਮਰ ਦੇ ਬੱਚੇ ਸੀ। ਹਾਂ।
Thank you.
ਪੜਦਾ।
ਬਾਈ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ।
ਅੱਛਾ, ਕੀ ਹੋਇਆ ਬਾਈ? ਕੀ ਪੂਰਾ ਘਟਨਾਕ੍ਰਮ ਕੀ ਹੈ?
ਅਸੀਂ ਨਾ ਉੱਥੇ ਬੈਠੇ ਸੀ ਦੁਕਾਨ ਤੇ, ਉੱਥੋਂ ਸਾਨੂੰ ਦੱਸਿਆ ਪਿੰਡ ਵਾਲਿਆਂ ਨੇ ਵੀ ਵੈਨ ਪਲਟ ਗਈ। ਅਸੀਂ ਭੱਜੇ, ਮੇਰਾ ਪੋਤਾ ਵੀ ਪੜਦਾ ਉਸ ਸਕੂਲ 'ਚ। ਆ ਕੇ ਵੇਖਿਆ ਅਸੀਂ ਤੇ ਚੀਜ਼ ਝਗੜਾ ਪਈ ਜਾਂਦਾ ਜਵਾਕਾਂ ਨੂੰ। ਤੇ ਉਹ ਜਵਾਕ ਦੱਸਦੇ ਵੀ ਇਹ ਮੁੰਡੇ ਨਾਲ ਬਾਂਹ ਜਿਹੜੀ ਇੱਥੋਂ ਲੱਗ ਹੀ ਹੋ ਗਿਆ ਹੱਥ।
ਜੀ।
ਉਹ ਤੋਂ ਬਾਅਦ ਛੁੱਟੀ ਮਿਲੀ ਸਕੂਲ ਚੋਂ ਜੀ, ਛੋਟੇ ਛੋਟੇ ਬੱਚਿਆਂ ਬਚਾਅ ਹੋ ਗਿਆ।
ਤੁਹਾਨੂੰ ਲੱਗਦਾ ਕਿ ਚਲੋ ਇਹ ਤਾਂ ਰੱਬ ਦੀ ਮਿਹਰ ਰਹਿ ਗਈ ਕਿ ਛੱਪੜ ਨਹੀਂ ਡਿੱਗੀ ਵੈਨ?
ਹਾਂ, ਸਹੀ ਗੱਲ ਹੈ ਜੀ। ਜੇ ਡਿੱਗ ਪਈ ਬਹੁਤ ਵੱਡਾ ਨੁਕਸਾਨ ਹੋ ਰੱਬ ਰਾਖਾ ਜੀ, ਰੱਬ ਰਾਖਾ ਜੀ, ਉਹ ਤੇ ਬੋਲਾ ਹੁੰਦਾ।
ਰੱਬ ਰਾਖਾ ਕਹਿੰਦੇ ਆ ਜਵਾਕਾਂ ਦਾ, ਕਹਿੰਦੇ। ਕਹਿੰਦੇ ਐਡਾ ਮਹਿੰਗਾ ਸਕੂਲ ਚ ਆਪਾਂ ਪੜਾਉਣੇ ਆ ਜਵਾਕਾਂ ਨੂੰ, ਹੁਣ ਮਨ 'ਚ ਡਰ ਪੈ ਗਿਆ ਪਿੰਡ
ਪੂਰੇ ਡਰ ਪੈ ਗਿਆ ਜੀ।
ਜੀ।
ਹਾਂ ਜੀ।
ਔਰ ਪਿੰਡ ਵਾਲੇ ਕਹਿ ਰਹੇ ਕਿ ਉਹ ਜਿਹੜਾ ਡਰਾਈਵਰ ਸੀ ਉਹ ਬੋਲਾ ਸੀ, ਉਹ ਸੁਣਦਾ
ਬੋਲਾ ਸੀ, ਹਾਂ ਜੀ, ਹਾਂ ਜੀ। ਉਹ ਨਾ ਆਪ ਹੀ ਆਉਂਦੇ ਸੀ ਉਹਦੇ ਬੰਦੇ।
ਜੀ।
ਜੇ ਦੂਜੇ ਡਰਾਈਵਰ ਸੀ ਉਹ ਵੀ ਦੱਸਦੇ ਸੀ।
ਸੁਣ ਜਾ ਕੇ ਸਕੂਲ ਗੱਲਬਾਤ ਕਰੋਗੇ ਕਿ ਤੁਸੀਂ
ਕਰਾਂਗੇ, ਇਲਾਜ ਵੀ ਕਰਾਂਗੇ, ਜਾਵਾਂਗੇ
ਜਾਵਾਂਗੇ ਪਿੰਡ ਵਾਲੇ ਇਕੱਠੇ ਹੋ ਕੇ।
ਜੀ।
ਹਾਂ।